ਹਾਂਜੀ ਸਟੂਡੈਂਟਸ, welcome ਕਰਦਾ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬੀ ਲਾਜ਼ਮੀ ਦੀ ਤਿਆਰੀ ਕਰਾਂਗੇ, ਪੰਜਾਬੀ ਲਾਜ਼ਮੀ, ਪੰਜਾਬੀ ਕੰਪਲਸਰੀ ਸਮੈਸਟਰ ਥਰਡ ਦੇ ਲਈ। ਆਪਾਂ ਇਸ ਵੀਡੀਓ 'ਚ ਕਰਾਂਗੇ ਇਸ਼ਟ ਕੀ ਹੈ, ਠੀਕ ਹੈ, ਸੰਕਲਪ, ਇਸ਼ਟ ਬਾਰੇ ਸੰਕਲਪ ਤੇ ਅਖਾਣਾਂ ਵਾਲਾ ਸੰਕਲਪ ਫਸਟ ਐਂਡ ਸੈਕਿੰਡ। ਬਾਕੀ ਜਿਹੜੇ ਸੰਕਲਪ ਨੇ ਆਪਾਂ ਚੈਨਲ ਤੇ ਅਪਲੋਡ ਕੀਤੇ ਹੋਏ ਨੇ। ਜਿਹੜੀ ਇੱਕੇ ਪਲੇਲਿਸਟ ਦਾ ਤੁਹਾਡੀ Punjab University Chandigarh sem 3 all subjects ਵਾਲੀ ਪਲੇਲਿਸਟ, ਉਹਦੇ ਵਿੱਚ ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੇ ਪੰਜਾਬੀ ਦੀਆਂ, ਗ੍ਰਾਮਰ, ਪ੍ਰੀਵੀਅਸ ਐਗਜ਼ਾਮ, ਸ਼ਾਮ ਦੀ ਗੈਸ ਪੇਪਰ, ਠੀਕ ਹੈ, ਤੇ ਸੰਕਲਪ। ਇਹ ਆਪਣੇ ਦੋ ਪੈਂਡਿੰਗ ਸੀ, ਉਹ ਆਪਾਂ ਹੁਣ ਕਰ ਰਹੇ ਹਾਂ। ਹਾਂਜੀ, ਇਸ਼ਟ ਕੀ ਹੈ ਤੇ ਅਖਾਣ। ਹਾਂਜੀ, ਇਸ਼ਟ ਕੀ ਹੁੰਦਾ? ਇਸ਼ਟ ਉਸ ਪੂਜ ਦੇਵ ਨੂੰ ਕਹਿੰਦੇ ਨੇ ਜਿਹਦੀ ਲੋਕ ਆਪਣੇ ਇਸ ਜਨਮ ਦੇ ਵਿੱਚ ਸੁੱਖਾਂ ਬਾਰੇ ਤੇ ਅਗਲੇ ਜਨਮ ਵਿੱਚ ਵੀ ਉਹਨਾਂ ਨੂੰ ਮੁਕਤੀ ਮਿਲੇ ਤੇ ਅੰਨ ਤੇ ਧਨ ਦੇ ਸੁੱਖ ਤੇ ਖੁਸ਼ਹਾਲੀ ਪ੍ਰਾਪਤ ਕਰਨ ਲਈ ਭਿੰਨ ਭਿੰਨ ਤਰੀਕਿਆਂ ਨਾਲ ਮਾਨਤਾ ਕਰਦੇ ਨੇ। ਉਹ ਕੀ ਹੈ? ਇਸ਼ਟ ਪੂਜਾ। ਮਤਲਬ ਕਿ ਇਸ਼ਟ ਉਸ ਪੂਜ ਦੇਵ ਨੂੰ ਕਹਿੰਦੇ ਨੇ, ਉਹ ਪੂਜਨੀਕ ਦੇਵ ਜਿਹਦੀ ਲੋਕ ਆਪਣੇ ਇਸ ਜਨਮ ਦੇ ਵਿੱਚ ਵੀ ਉਹਨਾਂ ਨੂੰ ਸੁੱਖ ਮਿਲੇ ਤਾਂ ਪੂਜਾ ਕਰਦੇ ਨੇ, ਅਗਲੇ ਜਨਮ ਵਿੱਚ ਉਹਨਾਂ ਨੂੰ ਮੁਕਤੀ ਮਿਲੇ ਤਾਂ ਪੂਜਾ ਕਰਦੇ ਨੇ, ਅੰਨ ਅਤੇ ਧਨ ਤੇ ਸੁੱਖ ਅਤੇ ਖੁਸ਼ਹਾਲੀ ਮਿਲੇ, ਠੀਕ ਹੈ, ਉਹਨਾਂ ਲਈ ਅਲੱਗ-ਅਲੱਗ ਤਰੀਕਿਆਂ ਨਾਲ ਆਪਣੇ ਜਿਹੜੇ ਉਸ ਪੂਜ ਦੇਵ ਨੂੰ ਜਿਹੜੇ ਕਿ ਮੰਨਦੇ ਨੇ, ਠੀਕ ਹੈ, ਉਹਦੀ ਮਾਨਤਾ ਕਰਦੇ ਨੇ, ਉਹ ਕੀ ਹੈ? ਇਸ਼ਟ ਹੈ। ਸਾਡੇ, ਹਾਂਜੀ, ਅੱਗੇ ਹੈਗਾ ਸਾਡੇ ਭਿੰਨ ਭਿੰਨ ਧਰਮਾਂ ਦੇ ਗ੍ਰੰਥ ਸਾਹਿਬ, ਠੀਕ ਹੈ, ਜਿਵੇਂ ਕਿ ਸਿੱਖ ਧਰਮ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ, ਠੀਕ ਹੈ, ਮੁਸਲਿਮ ਧਰਮ ਦੇ ਵਿੱਚ ਕੁਰਾਨ ਸ਼ਰੀਫ, ਹਿੰਦੂਆਂ ਦੇ ਵਿੱਚ ਭਗਵਤ ਗੀਤਾ ਅਤੇ ਮੂਰਤੀਆਂ ਜਿਵੇਂ ਸ਼ਿਵ ਦੇਵਤੇ ਦੀ ਮੂਰਤੀ, ਠੀਕ ਹੈ, ਅਤੇ ਇਸ ਤੋਂ ਇਲਾਵਾ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਅਤੇ ਅਲੱਗ-ਅਲੱਗ ਦੇਵੀਆਂ ਦੀਆਂ ਮੂਰਤੀਆਂ, ਠੀਕ ਹੈ, ਅਤੇ ਗੁਰਦੁਆਰਾ ਸਾਹਿਬ ਅਤੇ ਮੰਦਰ, ਇਹ ਸਾਡੇ ਸਾਰੇ ਕੀ ਨੇ? ਇਸ਼ਟ ਨੇ, ਜਿੱਥੇ ਸਮੇਂ-ਸਮੇਂ 'ਤੇ ਜਾਣਾ ਅਸੀਂ ਆਪਣਾ ਇੱਕ ਧਾਰਮਿਕ ਕਰਤੱਵ ਸਮਝਦੇ, ਅਸੀਂ ਇੱਕ ਆਪਣੀ ਰਿਸਪੋਂਸੀਬਿਲਟੀ ਸਮਝਦੇ ਹਾਂ ਅਤੇ ਇਹਨਾਂ ਤੋਂ ਹੀ ਅਸੀਂ ਆਪਣੇ ਇਸ ਜੀਵਨ ਦੇ ਵਿੱਚ ਅਤੇ ਅਗਲੇ ਜਨਮ ਦੇ ਵਿੱਚ ਸੁੱਖਾਂ ਦੀ ਉਮੀਦ ਕਰਦੇ ਹਾਂ, ਠੀਕ ਹੈ। ਅਤੇ ਸਾਡੇ ਜੀਵਨ ਦੇ ਵਿੱਚ ਜਿਹੜੇ ਅਲੱਗ-ਅਲੱਗ ਇਸ਼ਟਾਂ ਦੀ ਜਿਹੜੀ ਮਾਨਤਾ, ਠੀਕ ਹੈ, ਉਹ ਬੱਚੇ ਦੇ ਜਨਮ ਤੋਂ ਹੀ ਸ਼ੁਰੂ ਹੋ ਜਾਂਦੀ ਹੈ, ਜਨਮ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਵੀ ਘਰ ਦੇ ਵਿੱਚ ਜਦੋਂ ਗਰਭਵਤੀ ਹੋ ਜਾਂਦੀ ਲੇਡੀ, ਉਸ ਸਮੇਂ ਤੋਂ ਹੀ ਜਿਹੜੇ ਕਿ ਜਿਸ ਧਰਮ ਨੂੰ ਵੀ ਉਹ ਬਿਲੋਂਗ ਕਰਦੇ ਨੇ, ਉਸ ਸਮੇਂ ਤੋਂ ਜਿਹੜੇ ਕਿ ਉਹਨਾਂ ਦੀ ਅਲੱਗ-ਅਲੱਗ ਤਰੀਕੇ ਨਾਲ ਜਿਹੜੀ ਕਿ ਮਾਨਤਾ ਕਰਨੀ ਸ਼ੁਰੂ ਕਰ ਦਿੰਦੇ ਨੇ ਅਤੇ ਇਹ ਜੀਵਨ ਦੇ ਹਰ ਪੜਾਅ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰਹਿੰਦੀ ਹੈ। ਅਤੇ ਅਸੀਂ ਆਪਣੀਆਂ ਮੰਗਾਂ ਦੀ ਪੂਰਤੀ ਲਈ, ਬਿਮਾਰੀਆਂ ਅਤੇ ਹੋਰ ਮੁਸੀਬਤਾਂ ਤੋਂ ਛੁਟਕਾਰਾ ਪਾਉਣ ਲਈ ਵੀ ਆਪਾਂ ਜਿਹੜੇ ਕਿ ਇਹਨਾਂ ਦੀ ਪੂਜਾ ਅਰਾਧਨਾ ਕਰਦੇ ਹਾਂ, ਠੀਕ ਹੈ। ਅੰਨ ਧਨ ਅਤੇ ਖੁਸ਼ਹਾਲ ਜੀਵਨ ਦੀ ਪ੍ਰਾਪਤੀ ਲਈ ਵੀ ਆਪਾਂ ਇਹਨਾਂ ਦੀ ਪੂਜਾ ਮਾਨਤਾ ਕਰਦੇ ਹਾਂ। ਇਸ ਤੋਂ ਇਲਾਵਾ ਮੜ੍ਹੀਆਂ, ਮਸਾਨਾਂ, ਸਮਾਧਾਂ, ਦਰਗਾਹਾਂ, ਦੇਵੀ ਦੇਵਤਿਆਂ, ਗੁਰੂਆਂ, ਪੀਰਾਂ, ਮਾਤਾ ਰਾਣੀਆਂ, ਵੱਡੇ ਵਡੇਰਿਆਂ, ਪਿੱਪਲਾਂ, ਗਊਆਂ, ਸਾਧਾਂ, ਸੰਤਾਂ, ਪੀਰਾਂ ਫਕੀਰਾਂ, ਧਰਤੀ, ਚੰਦ, ਸੂਰਜ, ਗ੍ਰਹਿਾਂ, ਟੋਇਆਂ, ਟਿੱਬਿਆਂ, ਛੱਪੜੀਆਂ ਦੀ ਪੂਜਾ ਵੀ ਕਰਦੇ ਹਾਂ, ਠੀਕ ਹੈ।
ਅਤੇ ਜਿਨ੍ਹਾਂ ਨਾਲ ਸੰਬੰਧਿਤ ਭੇਟਾ ਵੀ ਦਿੰਦੇ ਹਾਂ ਆਪਾਂ, ਠੀਕ ਹੈ, ਰੋਟ ਵੀ ਲਗਾਉਂਦੇ ਨੇ, ਚੂਰਮੇ ਚੜ੍ਹਾਉਂਦੇ ਨੇ, ਚੂਰਮੇ ਮਤਲਬ ਕਿ ਹੁੰਦੇ ਆ ਚੂਰੀ, ਠੀਕ ਹੈ, ਅਤੇ ਲੰਗਰ ਲਾਉਂਦੇ ਹਾਂ ਅਤੇ ਬਲੀਆਂ ਦਿੰਦੇ ਹਾਂ। ਅਤੇ ਇਹ ਸਭ ਸਾਡੇ ਕੀ ਨੇ? ਇਹ ਇਸ਼ਟ ਨੇ। ਅਤੇ ਇਸ਼ਟਾਂ ਦੀ ਮਾਨਤਾ ਅਤੇ ਇਹਨਾਂ ਦੇ ਵਿੱਚ ਵਿਸ਼ਵਾਸ ਪੀੜ੍ਹੀਆਂ ਤੋਂ ਚੱਲਿਆ ਆ ਰਿਹਾ ਅਤੇ ਸਾਡੇ ਸੱਭਿਆਚਾਰ ਦਾ ਅੰਗ ਬਣ ਗਏ ਨੇ। ਅਤੇ ਕਈ ਵਾਰ ਸਾਡੀਆਂ ਮਾਨਤਾਵਾਂ ਅਤੇ ਵਿਸ਼ਵਾਸਾਂ ਵਿੱਚ ਨਵੇਂ ਇਸ਼ਟ ਵੀ ਸ਼ਾਮਲ ਹੁੰਦੇ ਨੇ, ਜਿਨ੍ਹਾਂ ਦੀ ਮਾਨਤਾ ਨਾਲ ਸਾਡੇ ਜੀਵਨ ਦੇ ਵਿੱਚ ਮਾਨਸਿਕ ਸ਼ਾਂਤੀ ਅਤੇ ਸੰਤੁਲਨ ਦਾ ਪਸਾਰ ਹੁੰਦਾ। ਅਤੇ ਇਹ ਗਿਆਨੀ ਗੁਰਦਿੱਤ ਸਿੰਘ ਦਾ ਲਿਖਿਆ ਹੋਇਆ ਲੇਖ ਹੈ। ਅੱਗੇ ਆਪਾਂ ਕਰਦੇ ਹਾਂ, ਬਾਕੀ ਕੁਐਸਚਨਸ ਆਪਾਂ ਅਲੱਗ ਕਰਾਂਗੇ। ਅਖਾਣ ਕੀ ਨੇ? ਠੀਕ ਹੈ, ਅਖਾਣ ਕੀ ਹੁੰਦੇ ਨੇ? ਪਹਿਲਾਂ ਆਪਾਂ ਇਨ ਸ਼ੋਰਟ 'ਚ ਦੱਸੀਏ। ਅਖਾਣ ਉਹ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਉਹ ਸ਼ਬਦਾਂ ਦਾ ਸਮੂਹ ਜਿਹਦੇ ਵਿੱਚ ਇੱਕ ਲਾਈਕ ਸਮੁੰਦਰ ਨੂੰ ਥੋੜ੍ਹੇ ਸ਼ਬਦਾਂ ਨੂੰ ਕੁੱਜੇ ਵਿੱਚ ਬੰਦ ਕਰ ਦੇਣਾ, ਠੀਕ ਹੈ। ਜਿਵੇਂ ਆਪਾਂ ਕਹਿ ਦਿੰਦੇ ਵੀ ਸਮੁੰਦਰ ਨੂੰ ਕੁੱਜੇ ਵਿੱਚ ਬੰਦ ਕਰਤਾ, ਵੀ ਬਹੁਤ ਸਾਰੇ ਸ਼ਬਦਾਂ ਨੂੰ ਥੋੜ੍ਹੇ ਸ਼ਬਦਾਂ ਦੇ ਵਿੱਚ ਕਹਿ ਕੇ ਗੱਲ ਨੂੰ ਖਤਮ ਕਰ ਦੇਣਾ ਅਤੇ ਉਹ ਗੱਲ ਜਿਹੜੀ ਕਿ ਅਸਰਦਾਇਕ ਹੋਵੇ, ਠੀਕ ਹੈ, ਉਹ ਕੀ ਹੁੰਦੇ ਨੇ? ਅਖਾਣ ਹੁੰਦੇ ਨੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਇਹਦਾ ਮਤਲਬ ਕੀ ਹੈ ਵੀ ਇੱਕ ਨੂੰ ਦੇਖ ਕੇ ਦੂਜਾ ਆਪਣਾ ਜਿਹੜੇ ਕਿ ਆਟੋਮੈਟਿਕ ਉਹਦੇ ਚੇਂਜਸ ਆਉਣੇ ਸ਼ੁਰੂ ਹੋ ਜਾਂਦੇ ਨੇ। ਅਤੇ ਦੂਜਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਅਤੇ ਆਪੇ ਫਾਥੜੇ ਤੈਨੂੰ ਕੌਣ ਛੁਡਾਵੇ, ਜਦੋਂ ਕੋਈ ਆਪਣੀ ਜਾਣ ਬੁੱਝ ਕੇ ਮੁਸੀਬਤ ਦੇ ਵਿੱਚ ਪੈ ਜਾਵੇ, ਫਿਰ ਆਪਾਂ ਇਹ ਅਖਾਣ ਵਰਤਦੇ ਹਾਂ। ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ, ਜਦੋਂ ਇੱਕ ਹੀ ਕਸੂਰਵਾਰ ਦੂਜਿਆਂ ਦੇ ਵਿੱਚ ਨੁਕਸ ਕੱਢਦਾ, ਉਹ ਜਦ ਕਿ ਉਹ ਖੁਦ ਜਿਹੜੇ ਕਿ ਕਸੂਰਵਾਰ ਹੁੰਦਾ, ਖੁਦ ਉਹਦੇ ਵਿੱਚ ਬੁਰਾਈਆਂ ਹੁੰਦੀਆਂ ਨੇ। ਅਤੇ ਆਪਣੇ ਹੱਥੀਂ ਕਾਜ ਸਵਾਰੀਏ, ਜਦੋਂ ਆਪਾਂ ਆਪਣੇ ਹੱਥਾਂ ਦੇ ਨਾਲ ਕੰਮ ਕਰਨ ਦੀ ਮਹਾਨਤਾ ਦੱਸਣੀ ਹੋਵੇ। ਸੰਗ ਤਾਰੇ ਕੁਸੰਗ ਡੋਬੇ, ਵੀ ਜਿਹੜੇ ਕਿ ਸੰਗਤ ਦਾ ਬਹੁਤ ਅਸਰ ਹੁੰਦਾ। ਅੱਗੇ ਸੱਪ ਅਤੇ ਪਿੱਛੇ ਸ਼ੀਂਹ, ਜਦੋਂ ਅੱਗੇ ਵੀ ਮੁਸੀਬਤ ਹੋਵੇ ਅਤੇ ਪਿੱਛੇ ਵੀ ਮੁਸੀਬਤ ਹੋਵੇ, ਚਾਰੇ ਪਾਸੇ ਮੁਸੀਬਤਾਂ ਤੋਂ ਘਿਰ ਜਾਣਾ। ਇਹ ਹੁੰਦੇ ਨੇ ਜਿਹੜੇ ਕਿ ਅਖਾਣ। ਤੁਸੀਂ ਇਹਨਾਂ ਨੂੰ ਆਪਣੇ ਇਹਦੇ 'ਚ ਉਦਾਹਰਨਾਂ ਦੇਣੀਆਂ ਨੇ, ਤੁਸੀਂ ਜਿੰਨੇ ਵੀ ਤੁਹਾਨੂੰ ਆਉਂਦੇ ਨੇ ਆਪਣੇ ਵੱਲੋਂ ਵੀ ਤੁਸੀਂ ਉਦਾਹਰਨਾਂ ਦੇ ਸਕਦੇ ਹੋ। ਹਾਂਜੀ, ਅਖਾਣ ਇੱਕ ਅਜਿਹਾ ਕਾਵਿਮਈ ਵਾਕ ਹੁੰਦਾ ਜਿਹਦੇ ਵਿੱਚ ਜੀਵਨ ਦੀ ਕੋਈ ਨਾ ਕੋਈ ਅਟੱਲ ਸੱਚਾਈ ਕਹੀ ਵੀ ਹੁੰਦੀ ਹੈ। ਮਤਲਬ ਕਿ ਜਿਹੜੇ ਅਖਾਣ ਨੇ ਇਹਨਾਂ ਦੇ ਵਿੱਚ ਕੋਈ ਨਾ ਕੋਈ ਯੂਨੀਵਰਸਲ ਟਰੁੱਥ ਹੁੰਦੀ ਹੈ ਅਤੇ ਇਹਦੇ ਵਿੱਚ ਕਿਸੇ ਸੱਭਿਆਚਾਰ ਦੇ ਪੀੜ੍ਹੀਆਂ ਦੇ ਅਨੁਭਵ ਦਾ ਨਿਚੋੜ ਹੁੰਦਾ। ਮਤਲਬ ਕਿ ਜਿਹੜੇ ਅਖਾਣ ਨੇ ਇਹਨਾਂ ਦੇ ਵਿੱਚ ਜਿਹੜਾ ਐਕਸਪੀਰੀਅੰਸ ਹੈ, ਐਕਸਪੀਰੀਅੰਸ ਦਾ ਹੀ ਇੱਕ ਆਪਾਂ ਕਹਿ ਸਕਦੇ ਵੀ ਕਨਕਲੂਜ਼ਨ ਹੁੰਦੇ ਨੇ, ਜਿਨ੍ਹਾਂ ਨੂੰ ਝੁਠਲਾਉਣਾ ਸੰਭਵ ਨਹੀਂ ਹੈਗਾ। ਹੁਣ ਸੰਗ ਤਾਰੇ ਕੁਸੰਗ ਡੋਬੇ, ਆਪਾਂ ਇਹਨੂੰ ਝੁਠਲਾ ਨਹੀਂ ਸਕਦੇ ਵੀ ਸੰਗਤ ਦਾ ਜ਼ਰੂਰ ਅਸਰ ਪੈਂਦਾ ਹੀ ਪੈਂਦਾ। ਅਤੇ ਆਪੇ ਫਾਥੜੀ ਤੈਨੂੰ ਕੌਣ ਛੁਡਾਵੇ, ਇਹ ਵੀ ਕੋਈ ਜਾਣ ਬੁੱਝ ਕੇ ਜਦੋਂ ਮੁਸੀਬਤ ਗਲ ਪਾ ਲੈਂਦਾ। ਹੁਣ ਇਹਨੂੰ ਵੀ ਆਪਾਂ ਹੁੰਦਾ ਕਈ ਵਾਰ ਹੈ ਨਾ ਵੀ ਆਪਾਂ ਨੂੰ ਪਤਾ ਵੀ ਹੁੰਦਾ ਵੀ ਇੱਥੇ ਆਪਣਾ ਇਹ ਚੀਜ਼ ਹੋ ਜੂਗੀ, ਬਟ ਉਹਨੂੰ ਜਾਣ ਕੇ ਉਹ ਚੀਜ਼ ਕਰੀ ਜਾਂਦੀ ਆ, ਤਾਂ ਉਹਨੂੰ ਆਪਾਂ ਮਤਲਬ ਕਿ ਇੱਕ ਅਟੱਲ ਸੱਚਾਈਆਂ ਨੇ ਜਿਨ੍ਹਾਂ ਨੂੰ ਕੋਈ ਆਪਾਂ ਝੂਠਾ ਨਹੀਂ ਕਹਿ ਸਕਦੇ। ਅਤੇ ਅਖਾਣ ਕੀ ਨੇ? ਸੱਭਿਆਚਾਰ ਅਤੇ ਲੋਕ ਸਾਹਿਤ ਦਾ ਅੰਗ ਨੇ। ਅਖਾਣ ਸਾਡੇ ਸੱਭਿਆਚਾਰ, ਸਾਡੇ ਕਲਚਰ, ਸਾਡੇ ਫੋਕ ਜਿਹੜੇ ਕਿ ਸਾਹਿਤ ਦਾ ਅੰਗ ਨੇ।
ਠੀਕ ਆ, ਫੋਕ ਕਲਚਰ, ਫੋਕ ਸਾਡਾ ਜਿਹੜਾ ਲਿਟਰੇਚਰ ਆ, ਉਹਦਾ ਅੰਗ ਨੇ। ਅਤੇ ਇਹਨਾਂ ਦੀ ਵਰਤੋਂ ਸਰੋਤੇ ਆਪਣੀ ਗੱਲ ਨੂੰ ਪ੍ਰਭਾਵਸ਼ਾਲੀ, ਸਰੋਤੇ ਕੀ ਮਤਲਬ ਕਿ ਜੋ ਵੀ ਇਹਨਾਂ ਨੂੰ ਵਰਤਦੇ ਨੇ ਆਡੀਅੰਸ, ਠੀਕ ਹੈ, ਇਹਨੂੰ ਆਪਣੀ ਗੱਲ ਪ੍ਰਭਾਵਸ਼ਾਲੀ ਬਣਾਉਣ ਲਈ, ਸਵਾਦਲੀ ਬਣਾਉਣ ਲਈ, ਮੰਨਣਯੋਗ ਬਣਾਉਣ ਲਈ ਸੁੱਤੇ ਸਿੱਧ ਮਤਲਬ ਕਿ ਆਮ ਹੀ ਵਰਤਦੇ ਰਹਿੰਦੇ ਨੇ। ਜਦੋਂ ਆਪਾਂ ਨੇ ਕੋਈ ਗੱਲ ਆਪਣੀ ਪ੍ਰਭਾਵਦਾਇਕ, ਅਸਰਦਾਇਕ, ਕੋਈ ਗੱਲ ਵਧੀਆ ਬਣਾਉਣੀ ਹੋਵੇ ਤਾਂ ਆਪਾਂ ਉਹਨਾਂ ਦੇ ਵਿੱਚ ਜਿਹੜੇ ਕਿ ਅਖਾਨਾਂ ਦੀ ਵਰਤੋਂ ਆਮ ਹੀ ਕੀਤੀ ਜਾਂਦੀ ਹੈ। ਅਤੇ ਕਈ ਵਾਰ ਪ੍ਰਸਿੱਧ ਕਵੀਆਂ ਦੀਆਂ ਤੁਕਾਂ ਵੀ ਅਖਾਣਾਂ ਦੇ ਰੂਪ ਦੇ ਵਿੱਚ ਪ੍ਰਚਲਿਤ ਹੋ ਜਾਂਦੇ ਨੇ, ਜਿਵੇਂ ਵਾਰਿਸ ਸ਼ਾਹ ਦੀਆਂ, ਠੀਕ ਹੈ। ਕਈ ਵਾਰ ਵੀ ਕਈ ਪ੍ਰਸਿੱਧ ਕਵੀਆਂ ਦੀਆਂ ਤੁਕਾਂ ਵੀ ਜਿਹੜੇ ਕਿ ਅਖਾਣ ਬਣ ਜਾਂਦੀਆਂ ਨੇ। ਅਤੇ ਗੱਲਬਾਤ ਵਿੱਚ ਆਮ ਕਰਕੇ ਜਦੋਂ ਅਖਾਣਾਂ ਦੀ ਵਰਤੋਂ ਹੁੰਦੀ ਆ ਤਾਂ ਇਹ ਅਗਲੇ ਨੂੰ ਨਿਰੁੱਤਰ ਕਰਕੇ ਰੱਖ ਦਿੰਦੀ ਆ, ਠੀਕ ਹੈ, ਮਤਲਬ ਕਿ ਅਗਲੇ ਨੂੰ ਸਾਰਾ ਕਲੀਅਰ ਸਪਸ਼ਟ ਹੋ ਜਾਂਦਾ। ਅਤੇ ਕਈ ਵਾਰੀ ਇਸ ਦੇ ਵਿੱਚ ਅਜਿਹਾ ਤਿੱਖਾ ਵਿਅੰਗ ਵੀ ਹੁੰਦਾ ਜੋ ਚੋਭ ਵੀ ਤਿੱਖੀ ਮਾਰਦਾ, ਪਰੰਤੂ ਦਰਦ ਵੀ ਨਹੀਂ ਹੋਣ ਦਿੰਦਾ। ਮਤਲਬ ਕਿ ਜਿਵੇਂ ਆਪਾਂ ਜੇ ਹੋਵੇ ਵੀ ਤਾਂ ਉਹ ਅੰਦਰ ਅੰਦਰ ਹੀ ਪੀਣੀ ਪੈਂਦੀ ਆ, ਮਤਲਬ ਕਿ ਦਰਦ। ਤਾਂ ਇਹਦੇ ਵਿੱਚ ਕੀ ਆ ਵੀ ਜਿਹੜੇ ਅਖਾਣ ਨੇ, ਕਈ ਵਾਰ ਆਪਾਂ ਇਹਨਾਂ ਨੂੰ ਇੱਕ ਕਮੈਂਟ ਦੇ ਤੌਰ 'ਤੇ, ਇੱਕ ਵਿਅੰਗ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ। ਜਿਵੇਂ ਹਾਪੇ ਫਾਥੜੀ ਤੈਨੂੰ ਕੌਣ ਛੁਡਾਵੇ, ਜਦੋਂ ਜਾਣ ਬੁੱਝ ਕੇ ਮੁਸੀਬਤ ਗਲ ਪਾਈ ਵੀ ਹੋਵੇ ਤਾਂ ਆਪਾਂ ਨੂੰ ਵੈਸੇ ਤਾਂ ਕਹਿ ਨਹੀਂ ਸਕਦੇ, ਤਾਂ ਉਹਨੂੰ ਆਪਾਂ ਇਹ ਅਖਾਣ ਕਹਿ ਸਕਦੇ, ਠੀਕ ਹੈ, ਜਿਹਦੇ ਵਿੱਚ ਉਹਨੂੰ ਮਹਿਸੂਸ ਵੀ ਹੋਊਗਾ। ਅਤੇ ਜਿਵੇਂ ਸੰਗ ਤਾਰੇ ਕੁਸੰਗ ਡੋਬੇ, ਐਵੇਂ ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ, ਠੀਕ ਹੈ। ਮਤਲਬ ਕਿ ਇਹਨਾਂ ਨੂੰ ਇੱਕ ਆਪਾਂ ਜਦੋਂ ਕਿਸੇ ਦੇ ਵਿੱਚ ਆਪਾਂ ਨੇ ਕੋਈ ਵਿਅੰਗ ਦੇਣਾ ਤਾਂ ਉਸ ਸਮੇਂ ਵੀ ਇਹਨਾਂ ਦੀ ਆਪਾਂ ਵਰਤੋਂ ਕਰ ਸਕਦੇ ਹਾਂ। ਅਤੇ ਪੰਜਾਬੀ ਬੋਲੀ ਵਿੱਚ ਜੀਵਨ ਦੇ ਹਰ ਪੱਖ ਨਾਲ ਸੰਬੰਧਿਤ ਅਖਾਣ ਮੌਜੂਦ ਨੇ, ਜਿਨ੍ਹਾਂ ਵਿੱਚ ਪੰਜਾਬੀ ਸੱਭਿਆਚਾਰ ਦੀ ਲਿਸ਼ਕੋਰ, ਠੀਕ ਹੈ, ਲਿਸ਼ਕੋਰ ਮਾਰਦੀ ਤਸਵੀਰ ਆਪਾਂ ਨੂੰ ਝਲਕਦੀ ਆ। ਅਤੇ ਇਹਨਾਂ ਵਿੱਚੋਂ ਪੰਜਾਬੀ ਸੱਭਿਆਚਾਰ ਦੇ ਕੰਮ ਕਿੱਤੇ, ਰਹਿਣ ਸਹਿਣ, ਖਾਣ ਪੀਣ, ਸੁਭਾਅ, ਵਾਤਾਵਰਨ, ਦੁੱਖ ਸੁੱਖ, ਮਾਨਸਿਕਤਾ, ਕਦਰਾਂ ਕੀਮਤਾਂ ਦੀ ਸੰਪੂਰਨ ਝਲਕ ਆ ਜਿਹੜੀ ਕਿ ਆਪਾਂ ਨੂੰ ਮਿਲਦੀ ਆ। ਅਤੇ ਇਹਨਾਂ ਵਿੱਚ ਇਤਿਹਾਸਿਕ ਹਵਾਲੇ ਵੀ ਮਿਲਦੇ ਨੇ। ਅਖਾਣ ਜਿੱਥੇ ਸਾਡੀ ਗੱਲਬਾਤ ਨੂੰ ਜ਼ੋਰਦਾਰ, ਸੁਆਦਲੀ ਅਤੇ ਮੰਨਣਯੋਗ ਬਣਾਉਂਦੇ ਨੇ, ਉੱਥੇ ਸਾਡੇ ਚਰਿੱਤਰ ਦੀ ਉਸਾਰੀ ਵਿੱਚ ਵੀ ਇਹ ਵਧੀਆ ਜਿਹੜੀ ਕਿ ਮਹੱਤਵਪੂਰਨ ਰੋਲ ਅਦਾ ਕਰਦੇ ਨੇ। ਜਿਵੇਂ ਕਿ ਇਹਨਾਂ ਨੇ ਦਿੱਤੀਆਂ ਹੋਈਆਂ ਨੇ ਉਦਾਹਰਨਾਂ: ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ, ਢੱਗਿਆ ਤੈਨੂੰ ਚੋਰ ਲੈ ਜਾਣ ਯਾਰਾ ਪੱਠੇ ਹੀ ਖਾਣੇ ਆ, ਫਿੱਟ ਇਹੀਵੇਂ ਜੀਵਿਆ ਖਾ ਢਿੱਡ ਵਧਾਇਆ, ਕਰ ਮਜ਼ਦੂਰੀ ਖਾ ਚੂਰੀ, ਢਿੱਡੋਂ ਭੁੱਖੀ ਡਕਾਰ ਮਖਾਣਿਆਂ ਦੇ, ਕੁੱਛੜ ਕੁੜੀ ਤੇ ਪਿੰਡ ਢੰਡੋਰਾ, ਉੱਠ ਨਾ ਹੋਵੇ ਤੇ ਫਿੱਟੇ ਮੂੰਹ ਗੋਡਿਆਂ ਦੇ, ਖੇਤੀ ਖਸਮਾਂ ਸੇਤੀ, ਗਿੱਦੜ ਦਾਖ ਨਾ ਅੱਪੜੇ ਆਖੇ ਥੂ ਕੌੜੀ। ਠੀਕ ਹੈ, ਸੋ ਇਹ ਸੀ ਤੁਹਾਡੇ ਦੋਨੋਂ ਹੀ ਸੰਕਲਪ। Thanks. ਤੁਸੀਂ ਆਪਣਾ ਜਿਹੜੇ ਕਿ ਸਕਰੀਨਸ਼ਾਟ ਲੈ ਸਕਦੇ ਹੋ ਜੇ ਲੈਣਾ ਹੋਇਆ।